ਉਦਣ ਪੁੱਤ ਤੈਨੂੰ ਮੈਂ ਦੋ ਵਾਰੀ ਕਿਹਾ ਮੇਰੇ ਨਾਲ ਚੱਲ, ਨਹੀਂ ਗਿਆ। ਤੇ ਤੂੰ ਘਰ ਦੀ ਕਹਿੰਦੀ ਉਦੋਂ ਤੂੰ ਮਿੰਟ ਨਹੀਂ ਲਾਉਂਦਾ, ਉਦੋਂ ਝੱਟ ਤੁਰ ਪੈਨਾ, ਕਦੀ ਸ਼ਹਿਰ ਕਦੀ ਕਿਤੇ, ਤੇ ਮੇਰਾ ਵੀ ਜੀਅ ਕਰਦਾ ਹੀ ਆ ਜਾਣ ਨੂੰ।
ਤੇ ਕੋਈ ਗੱਲ ਨਹੀਂ, ਜੋ ਦਵਾਈ ਦਵਾ ਦਿੰਦੀ ਹੈ ਨਾ, ਉਹਨੂੰ ਬੁਲਾ ਲਓ ਇੱਥੇ ਪੱਕਾ ਹੀ।
ਮੈਂ ਉਹਨਾਂ ਨਾਲ ਕਿੱਥੇ ਧੱਕੇ ਖਾਂਦੀ ਫਿਰੂੰਗੀ? ਤੁਸੀਂ ਤੇ ਚੱਲ ਗੱਡੀ 'ਚ ਲੈ ਜਾਓਗੇ। ਕੋਈ ਗੱਲ ਨਹੀਂ, ਦੋ ਚਾਰ ਦਿਨ ਹੀ ਆ, ਪਿਆਰ ਨਾਲ ਰਹੋ ਮੰਮੀ ਨਾਲ। ਤੁਹਾਡਾ ਵੀ ਪੁੱਤ ਵਾ, ਫਿਰ ਕੀ, ਚਲੋ ਉਹਨਾਂ ਨੇ ਕਹਿਤਾ ਵਾ, ਤੁਸੀਂ ਵੀ ਨਾ ਗੁੱਸਾ ਕਰਿਆ ਕਰੋ ਤੇ ਉਹ ਵੀ ਨਾ ਕਰਨ। ਕੋਈ ਗੱਲ ਨਹੀਂ ਮਾਤਾ, ਹੁਣ ਤੇ ਖਾਂ ਚੋਪੜੀਆਂ, ਇੱਕ ਵਾਰੀ ਪੈਲੀ ਨਾ ਹੋ ਲੈਂਦੇ, ਫਿਰ ਵੇਖੀ ਕੀ ਦੁਰਦਸ਼ਾ ਕਰਦੀ ਤੇਰੀ।
ਮੈਂ ਅੱਜ ਦਾ ਦਿਨ ਹੀ ਰਹਿ ਗਿਆ ਵਾ, ਤੂੜੀ ਦਾ ਨਿਬੇੜ ਲਾ ਕੰਮ ਤੇ ਤੁਸੀਂ ਮੰਮੀ ਨਾਲ ਗੱਲ ਕਰ ਲਓ ਤੇ ਆਪਾਂ ਕਿਸੇ ਦਿਨ ਜਾ ਕੇ ਤੇ ਹੋ ਆਉਂਦੇ ਆ, ਠੀਕ ਆ?
ਚਲੋ ਮੈਂ ਨਾ
ਮੁੜ ਕੇ ਇਹਨਾਂ ਨਾਲ ਹੋਵੇ ਉਧਰ ਪਿੰਦਰ ਮੁੜ ਕੇ ਤਿਆਰੀ ਕਰ ਲੈ ਕੇ।
ਚੱਲ ਇਹ ਤੇ ਸੁੱਕਣੇ ਪਾਤੀ ਆ, ਕੋਈ ਗੱਲ ਨਹੀਂ ਆ, ਤੇ ਸਟੋਰ ਦੀ ਵੀ ਸਫਾਈ ਕਰਨੀ ਆ। ਉਹ ਡਰਮ ਜਿਹੜੇ ਆ ਨਾ ਬਾਹਰ ਕੱਢ ਕੇ ਧੁੱਪ ਲਵਾਉਣੀ ਆ ਉਹਨਾਂ ਨੂੰ।